ਅੱਛਾ, ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਵੀ ਬਚਨ ਕਹੇ ਨੇ, ਮੈਂ ਉਹ ਵੀ ਸਾਂਝੇ ਕਰ ਦੇਵਾਂ, ਪਰ ਇੱਕ ਸਾਖੀ ਆਪ ਜੀ ਨਾਲ ਛੋਟੀ ਸਾਂਝੀ ਕਰਦੇ ਹਾਂ, ਗੱਲ ਸਮਝ ਵਿੱਚ ਆ ਜਾਏਗੀ। ਇੱਕ ਤੇ ਵਿਸ਼ਵਾਸ ਕਰ ਲਈਏ ਨਾ ਗੁਰਮੁਖ। ਕਹਿੰਦੇ ਇੱਕ ਜੱਟ ਸੀ, ਜ਼ਿਮੀਂਦਾਰ ਜੱਟ ਸੀ, ਇੱਕ ਹਿੰਦੂ ਵੀਰ ਸੀ ਤੇ ਇੱਕ ਮੁਸਲਮਾਨ ਵੀਰ ਸੀ। ਇਹਨਾਂ ਤਿੰਨਾਂ ਦੀ ਆਪਸ ਵਿੱਚ ਦੋਸਤੀ ਸੀ, ਪ੍ਰੇਮ ਕਹਿ ਲਓ, ਦੋਸਤੀ ਕਹਿ ਲਓ। ਇਹਨਾਂ ਸਾਰਿਆਂ ਨੇ ਵਿਚਾਰ ਕੀਤੀ ਵੀ ਆਪਾਂ ਹਰਿਦੁਆਰ ਜਾ ਕੇ ਤੇ ਗੰਗਾ ਮਈਆ ਦੇ ਦਰਸ਼ਨ ਕਰਕੇ ਆਈਏ। ਵੀ ਹਿੰਦੂ ਵੀਰ ਜਾਂਦੇ ਸਨ ਦਰਸ਼ਨ ਕਰਨ ਵਾਸਤੇ, ਉਹ ਸਿੱਖ ਨੇ ਕਹਿ ਤਾ ਚਲੋ ਮੈਂ ਵੀ ਤੁਹਾਡੇ ਨਾਲ ਚੱਲਾਂਗਾ, ਉੱਥੇ ਮਹਾਰਾਜ ਦੇ ਸਥਾਨ ਨੇ, ਮੈਂ ਵੀ ਦਰਸ਼ਨ ਕਰਕੇ ਆਵਾਂਗਾ। ਇਹ ਤਿੰਨੇ ਜਣੇ ਤਿਆਰ ਹੋ ਗਏ। ਜਿਹੜੇ ਨਗਰ ਤੋਂ ਲੰਘ ਕੇ ਜਾਣਾ ਸੀ ਤੇ ਗੰਗਾ ਮਈਆ ਜਿਹੜੀ ਗੰਗਾ ਸੀ ਉਹ ਰਾਹ ਦੇ ਰਸਤੇ ਵਿੱਚ ਪੈਂਦੀ ਸੀ, ਉਹਨੂੰ ਪਾਰ ਕਰਕੇ ਹਰਿਦੁਆਰ ਜਾਣਾ ਸੀ। ਅੱਛਾ, ਉਦੋਂ ਇੰਨੇ ਪੁਲਾਂ ਦੇ ਸਾਧਨ ਨਹੀਂ ਸਨ ਜਦੋਂ ਦੀ ਇਹ ਸਾਖੀ ਬਣੀ, ਉਦੋਂ ਇੰਨੇ।